ਸੱਤ ਦੀ ਜਾਣਕਾਰੀ ਰੱਖਦਾ ਹੋਵੇ, ਪਰਮਾਤਮਾ ਦੀ ਨੌਲੇਜ ਰੱਖਦਾ ਹੋਵੇ, ਉਹਨੂੰ ਸਤਿਗੁਰ ਕਹਿੰਦੇ ਨੇ। ਮਹਾਰਾਜ ਬੜਾ ਸੋਹਣਾ ਲਿਖਦੇ ਨੇ ਇੱਥੇ, ਉਹ ਕਹਿੰਦੇ, ਸੋ ਸਤਿਗੁਰ ਧੰਨ ਧੰਨ। ਕਹਿੰਦੇ ਉਹ ਧੰਨ ਆ ਸਤਿਗੁਰ, ਜਿਹਨੇ ਮੇਰੀ ਜ਼ਿੰਦਗੀ ਦੇ ਵਿੱਚ ਜਿਹੜਾ ਗੜ੍ਹ ਸੀ ਵਹਿਮਾਂ ਭਰਮਾਂ ਦਾ, ਬੇਅਕਲੀ ਦਾ, ਨਫ਼ਰਤ ਦਾ, ਈਰਖਾ ਦਾ, ਹਨੇਰਾ ਸੀ ਜਿਹੜਾ, ਉਹ ਦੂਰ ਕੀਤਾ। ਮੈਂ ਧੰਨ ਧੰਨ ਇਸ ਸਤਿਗੁਰ ਨੂੰ ਕਹਿ ਰਿਹਾ, ਇਸ ਮਹਾਪੁਰਸ਼ ਨੂੰ ਕਹਿ ਰਿਹਾ, ਇਸ ਮਹਾਤਮਾ ਨੂੰ ਕਹਿ ਰਿਹਾ, ਜਿਹਨੇ ਮੇਰੀ ਜ਼ਿੰਦਗੀ 'ਚ ਆ ਕੇ ਇੱਕ ਇਨਕਲਾਬ ਲੈ ਕੇ ਆਂਦਾ। ਸੋ ਸਤਿਗੁਰ ਧੰਨ ਧੰਨ ਜਿਨ ਭਰਮ ਗੜ੍ਹ ਤੋੜਿਆ, ਸੋ ਸਤਿਗੁਰ ਵਾਹੋ ਵਾਹੋ ਜਿਨ ਹਰ ਸਿਉ ਜੋੜਿਆ। ਹਰ ਕਹਿੰਦੇ ਨੇ ਪ੍ਰਮਾਤਮਾ ਨੂੰ। ਵਾਹੋ ਵਾਹੋ ਦਾ ਮਤਲਬ ਸ਼ਲਾਘਾ, ਉਪਮਾ ਕਰ ਰਹੇ ਨੇ ਮਹਾਰਾਜ। ਕਹਿੰਦੇ ਉਹ ਧੰਨ ਹੈ ਸਤਿਗੁਰੂ, ਵਾਹੋ ਵਾਹੋ ਹੈ ਉਸ ਨੂੰ, ਐਪਰੀਸ਼ੀਏਸ਼ਨ ਹੈ ਉਸ ਨੂੰ, ਸਲਾਮ ਹੈ, ਸਿਰ ਝੁਕਦਾ। ਤੇ ਮੈਂ ਉਹਨੂੰ ਧੰਨ ਕਹਿ ਰਿਹਾ, ਜਿਹਨੇ ਮੇਰੀ ਜ਼ਿੰਦਗੀ ਦੇ ਵਿੱਚ ਐਸੀ ਲਾਈਟ ਲੈ ਕੇ ਆਂਦੀ, ਐਸੀ ਲੋ ਲੈ ਕੇ ਆਂਦੀ, ਜਿਸ ਦੇ ਕਾਰਨ ਸਾਰੇ ਮੈਨੂੰ ਬਰਾਬਰ ਲੱਗਣ ਲੱਗ ਪਏ। ਮੈਨੂੰ ਉਹ ਅੱਖ ਦੇ ਦਿੱਤੀ ਜਿਹਦੇ ਕਰਕੇ ਮੈਂ ਸਾਰਿਆਂ ਨੂੰ ਬਰਾਬਰ ਦੇਖਦਾ, ਕਿਸੇ ਵਿੱਚ ਕੋਈ ਨਫ਼ਰਤ ਨਹੀਂ ਦੇਖਦਾ, ਕਿਸੇ ਵਿੱਚ ਕੋਈ ਊਚ ਨੀਚ ਨਹੀਂ ਦੇਖਦਾ, ਕਿਸੇ ਵਿੱਚ ਕੋਈ ਜਾਤ ਪਾਤ ਮਜ਼ਹਬ ਨਹੀਂ ਦੇਖਦਾ। ਸਾਰੇ ਮੈਨੂੰ ਬਰਾਬਰ ਲੱਗਦੇ ਨੇ, ਸਾਰੇ ਮੈਨੂੰ ਰੱਬ ਦੇ ਬੰਦੇ ਲੱਗਦੇ ਨੇ। ਸੋ ਵਾਹੋ ਵਾਹੋ ਹੈ ਐਸੇ ਸਤਿਗੁਰੂ ਨੂੰ ਜਿਹਨੇ ਹਰ ਦੇ ਨਾਲ ਜੋੜ ਦਿੱਤਾ ਮੈਨੂੰ, ਮੇਰੇ ਭਰਮ ਭੁਲੇਖੇ ਦੂਰ ਕੀਤੇ ਕਿ ਤੂੰ ਕੀ ਕਰਦਾ ਬੰਦਿਆ, ਤੂੰ ਕੀ ਕਰਨ ਆਇਆ ਸੀ। ਤੇਰਾ ਜਨਮ ਜਿਹੜਾ ਹੋਇਆ ਸੀ, ਉਹ ਰੱਬ ਨੂੰ ਜਾਣਨ ਦੇ ਲਈ ਹੋਇਆ ਸੀ, ਉਹ ਹਰ ਨੂੰ ਮਿਲਣ ਦੇ ਲਈ ਹੋਇਆ ਸੀ। ਸੋ ਇਸ ਕਰਕੇ ਇਹ ਸਤਿਗੁਰੂ ਨੂੰ ਵਾਹੋ ਵਾਹੋ ਹੈ, ਧੰਨ ਧੰਨ ਹੈ ਐਸਾ ਸਤਿਗੁਰੂ ਜਿਹਨੇ ਮੇਰੀ ਜ਼ਿੰਦਗੀ ਦੇ ਵਿੱਚੋਂ ਇਹ ਭਰਮ ਗੜ੍ਹ ਤੋੜਿਆ ਤੇ ਮੈਨੂੰ ਐਸੇ ਹਰ ਦੇ ਨਾਲ ਜੋੜਿਆ। ਰੱਬ ਰਾਖਾ।